ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮਾਂ ਹੁੰਦੀ ਹੈ ਜਿਹੜੀ ਸਾਰੇ ਕੰਮ ਧੰਦੇ ਕਰਕੇ ਆਪਦੇ ਬੱਚਿਆਂ ਨੂੰ ਰੋਟੀ ਖਵਾਉਂਦੀ ਹੈ, ਅਤੇ ਜੇ ਕਿਸੇ ਮਾਂ ਦਾ ਪੁੱਤ ਥੋੜ੍ਹੀ ਜਿਹੀ ਦੂਰੀ 'ਤੇ ਵੀ ਜਾਂਦਾ ਰਹੇ ਤਾਂ ਮਾਂ ਕਿਵੇਂ ਤਰਲੇ ਭਰਦੀ ਆ, ਕਿਵੇਂ ਉਹਨੂੰ ਯਾਦ ਕਰਦੀ ਆ। ਜਦੋਂ ਉਹ ਮਾਂ ਆਪਦੇ ਬੱਚਿਆਂ ਨੂੰ ਸੰਭਾਲਦੀ ਆ, ਵੱਡੇ ਕਰਦੀ ਆ, ਪੜ੍ਹਾਉਂਦੀ ਆ, ਲਿਖਾਉਂਦੀ ਆ, ਪਰ ਜਦੋਂ ਉਹ ਮਾਂ ਦਾ ਬੇਟਾ ਵੱਡਾ ਹੋ ਜਾਂਦਾ ਤਾਂ ਕਿਸ ਤਰ੍ਹਾਂ ਉਹ ਮਾਵਾਂ ਨੂੰ ਚੰਗਾ ਨਹੀਂ ਸਮਝਦੇ ਅਤੇ ਮਾਵਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਆ, ਅਤੇ ਮਾਂ ਜਰ ਨਹੀਂ ਸਕਦੀ। ਇੱਕ ਪੁੱਤ ਪਰਦੇਸ ਵਿੱਚ ਗਿਆ ਹੁੰਦਾ ਜਿਹੜਾ, ਉਸ ਪੁੱਤ ਨੂੰ ਕਿਵੇਂ ਚਿੱਠੀਆਂ ਲਿਖ ਕੇ ਦੱਸਦੀ ਆ ਕਿ ਕਹਿੰਦੀ, ਮਾਂ ਨੇ ਪੁੱਤ ਨੂੰ ਲਿਖੀਆਂ ਚਿੱਠੀਆਂ, ਮਾਂ ਨੇ ਪੁੱਤ ਨੂੰ ਲਿਖੀਆਂ ਚਿੱਠੀਆਂ, ਆ ਜਾ ਪੁੱਤਾ ਛੱਡ ਕਮਾਈਆਂ, ਆ ਜਾ ਪੁੱਤਾ ਛੱਡ ਕਮਾਈਆਂ, ਆ ਕੇ ਹੱਥੀਂ ਤੋਰੀਂ ਮੈਨੂੰ, ਆ ਕੇ ਹੱਥੀਂ ਤੋਰੀਂ ਮੈਨੂੰ, ਆਖਰੀ ਵਾਰ ਮੈਂ ਤੱਕਾਂ ਤੈਨੂੰ, ਆਖਰੀ ਵਾਰ ਮੈਂ ਤੱਕਾਂ ਤੈਨੂੰ ਤੈਨੂੰ ਉੜਦਾ ਉੜਦਾ ਮੌਤ ਦਾ ਪੰਛੀ, ਉੜਦਾ ਉੜਦਾ ਮੌਤ ਦਾ ਪੰਛੀ ਮੇਰੇ ਕੋਲੇ ਆ ਬੈਠਾ, ਉੜਦਾ ਉੜਦਾ ਮੌਤ ਦਾ ਪੰਛੀ ਮੇਰੇ ਕੋਲੇ ਆ ਬੈਠਾ, ਕੀ ਕਰੇਗਾ ਡਾਲਰ ਅਤੇ ਪੌਂਡਾਂ ਨੂੰ, ਕੀ ਕਰੇਗਾ ਡਾਲਰ ਅਤੇ ਪੌਂਡਾਂ ਨੂੰ, ਜੇ ਤੂੰ ਮਾਂ ਗਵਾ ਬੈਠਾ, ਜੇ ਤੂੰ ਮਾਂ ਗਵਾ ਬੈਠਾ।